ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤੋਕੜ ਤੇ ਇੱਕ ਬਈ ਗੱਬਣ ਆ ਗਈ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜਿਸ ਘਰ ਚੋਂ ਬਾਈ ਵੀਡੀਓ ਬਣਾ ਰਹੇ ਆ, ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਘਰੇਲੂ ਪਸ਼ੂਆਂ ਚੋਂ ਇਹ ਦੋਵੇਂ ਪਸ਼ੂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਜੀ ਇੱਧਰ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਵਧੀਆ।
ਨਾਮ ਤੇ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਕੁਲਦੀਪ ਸਿੰਘ।
ਪਿੰਡ ਜੀ?
ਪਿੰਡ ਬੰਬੀਹਾ।
ਠੀਕ ਹੈ, ਜ਼ਿਲ੍ਹਾ ਆਪਾਂ ਨੂੰ ਮੋਗਾ ਹੋਊਗਾ ਜੀ, ਤਹਿਸੀਲ ਬਾਘਾ ਪੁਰਾਣਾ ਜੀ।
ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਠੀਕ ਹੈ, ਨੇੜੇ ਨੇੜੇ ਪਿੰਡ।
ਮੋਗਾ ਰੋਡ ਤੇ ਆਪਣਾ ਇੱਧਰ ਬਾਘਾ ਪੁਰਾਣਾ ਰੋਡ ਤੇ ਘਰ।
ਠੀਕ ਹੈ, ਨੇੜੇ ਨੇੜੇ ਪਿੰਡ ਆਪਾਂ ਨੂੰ ਕਿਹੜੇ ਰਹਿ ਜਾਂਦੇ?
ਨੇੜੇ ਪਿੰਡ ਆਪਣੇ ਇੱਕ ਸੇਖਾ, ਸਾਹੋ, ਵਾਂਦਰ, ਸੁਖਾਨੰਦ, ਠੱਠੀ।
ਠੀਕ ਹੈ ਜੀ। ਠੀਕ ਹੈ, ਤੇ ਕੰਟੈਕਟ ਨੰਬਰ ਬੋਲ ਦਿਓ ਜੀ ਆਪਣਾ।
98725 44357।
ਠੀਕ ਹੈ ਜੀ, ਇਹ ਬਾਈ ਦਾ ਬਾਈ ਕੰਟੈਕਟ ਨੰਬਰ ਹੈ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜਿਹੜੀ ਸਾਹਮਣੇ ਬੈੜ ਦੇਖ ਰਹੇ ਆ ਜੀ, ਕਿਹੜਾ ਸੂਆ ਸੂੰਦੀ ਹੈ?
ਇਹ ਤੀਜਾ ਸੂਆ ਸੂੰਦੀ।
ਤੀਜਾ ਸੂਆ। ਕਿੰਨੇ ਟਾਈਮ ਦੀ ਕੱਚੀ ਹੈ ਜੀ?
ਇਹ 2 ਮਹੀਨੇ, 1 ਮਹੀਨਾ ਤੇ 25 ਦਿਨ ਦੀ ਕੱਚੀ।
1 ਮਹੀਨਾ ਤੇ 25 ਦਿਨ ਦੀ ਕੱਚੀ। ਕਿੰਨਾ ਇਹਨੇ ਦੁੱਧ ਕੱਢਿਆ ਜੀ ਤਾਜੀ?
ਇਹ ਦੁੱਧ 35 ਲੀਟਰ ਕੱਢਿਆ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੋਂ?
35 ਤੋਂ ਘੱਟ ਦੀ।
ਠੀਕ ਆ, ਊਂ ਸਾਊ ਸੀਲ ਆ ਜੀ।
ਹਾਂਜੀ, ਵਧੀਆ ਪੂਰੀ ਸੀ।
ਠੀਕ ਆ, ਤੇ ਸੀਮਨ ਵਗੈਰਾ ਦਾ ਪਤਾ ਜਿਹੜਾ ਲੱਗਿਆ ਹੋਇਆ?
ਹਾਂ, ਕਿਹੜਾ ਟੀਕਾ ਲਭਰਾਇਆ ਰੇ?
ਸੀਮਨ ਤਾਂ ਚੰਗੀ ਲੱਗਿਆ ਹੋਇਆ ਜੀ ਹਨਾ ਦੱਸਣ ਮੁਤਾਬਕ।
ਹਾਂ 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 ਹਾਂ, ਠੀਕ ਹੈ, ਪੂਰੇ ਵਧੀਆ ਭਰੇ।
ਤੇ ਠੀਕ ਆ, ਜੇ ਕੋਈ ਵੀਰ ਆਊਗਾ ਬਾਈ ਕਹਿੰਦੇ ਵੀ ਮੰਨ ਕੇ ਚੱਲੋ ਡਿਟੇਲ ਲੈ ਸਕਦੇ ਹਨਾ ਆ ਕੇ।
ਹਾਂਜੀ ਹਾਂਜੀ ਹਾਂਜੀ।
ਠੀਕ ਆ, ਤੇ ਥਣ ਆਪਾਂ ਨੇੜਿਓਂ ਚੈੱਕ ਕਰਵਾ ਦਿੰਦੇ ਹਾਂ, ਬਹੁਤ ਚੰਗਾ ਥਣ ਲੱਗਿਆ ਵਾ, ਕੱਲਾ ਕੱਲਾ ਥਣ ਬਹੁਤ ਸੋਹਣਾ, ਚਾਰ ਥਣ ਬਾਈ ਨਿਖੜਵੇਂ ਥਣ। ਤੇ ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦੇ ਹੋ, ਬਹੁਤ ਚੰਗੀਆਂ। ਬਾਕੀ ਬਾਈ ਨੇ ਰਿਕਾਰਡ ਵੀ ਖੈਰ ਚੰਗਾ ਦੱਸਿਆ ਗਾ। ਦੁੱਧ ਵਾਲੀ ਨਾੜ ਵੀ ਬਹੁਤ ਚੰਗੀ ਲੱਗੀ ਵੀ ਆ। ਖੋਲੋ ਬਾਈ ਮਾੜੀ।
ਬਾਕੀ ਕੱਦ ਕਾਠ ਬਹੁਤ ਆ ਗਾਂ ਦਾ।
ਸਹੀ ਗੱਲ ਆ, ਕੱਦ ਕਾਠ ਬਹੁਤ ਆ, ਪਲੀ ਸਮੀ ਵੀ ਜੇ ਗੱਲ ਕਰੀਏ ਨਾ ਫੁੱਲ ਆ ਗਈ। ਤੇ ਫੈਟ ਫੂਟ ਕਿਵੇਂ ਆਉਂਦੀ ਸੀਗੀ ਜੀ?
ਫੈਂਟ ਇਹਦੀ ਆ ਜਾਂਦੀ 38-40 ਰੁਪਏ।
ਠੀਕ ਹੈ ਜੀ। ਤੇ ਬਾਕੀ ਬਾਈ ਕੋਈ ਵੀਰ ਨਾ ਛੋਟੀ ਮੰਨ ਕੇ ਨਾ ਆਇਓ, ਕਿਉਂਕਿ ਪਲੀ ਵੀ ਦੇਖੋ ਯਾਦ ਕੁਆਲਿਟੀ ਬੈੜ ਦੀ ਚੈੱਕ ਕਰ ਸਕਦੇ ਹੋ, ਲੰਮੀ ਲੰਮੀ ਫੁੱਲ ਆ।
ਹਾਂ, ਗਾਂ ਦਾ ਕੱਦ ਕਾਠ ਬਹੁਤ।
ਕੱਦ ਕਾਠ ਬਹੁਤ ਆ। ਤੇ ਲੇਵਾ ਫਿਰ ਟਾਇਟ ਬਣਾਉਂਦੀ ਆ ਕਿ ਟੁੱਟ ਮਾਰ ਰਹਿੰਦਾ ਜੀ ਇਹਦਾ?
ਨਹੀਂ, ਟਾਇਟ ਟਾਇਟ।
ਠੀਕ ਆ, ਲੇਵਾ ਬਾਈ ਕਹਿੰਦੇ ਟਾਇਟ ਬਣਾਉਂਦੀ ਆ, ਬਹੁਤ ਸੋਹਣਾ ਲੇਵਾ ਤਿਆਰ ਕਰੂਗੀ। ਤੇ ਕੱਚੀ ਕੱਚੀ ਆ ਬਾਈ, ਐ ਮੰਨ ਕੇ ਚੱਲੋ 1.5 ਮਹੀਨੇ ਦੀ ਮੰਨ ਕੇ ਚੱਲੋ ਕੱਚੀ ਪਈ ਆ। ਤੇ ਲੇਵਾ ਜਿਹੜਾ ਬਹੁਤ ਸੋਹਣਾ ਖੋਲ ਦਾ ਜੀ। ਕੱਦ ਕਾਠ ਦੀ ਗੱਲ ਕਰੀਏ ਨਾ ਬਹੁਤ ਆ ਬਾਈ, ਨਾੜਾਂ ਨੂੜਾਂ ਦੀ ਗੱਲ ਕਰੀਏ ਫੁੱਲ ਚੰਗੀ ਆ। ਤੇ ਬਾਈ ਜੀ ਮੁੱਲ ਇਹਦਾ ਕੀ ਰਹੂ?
ਹਾਂਜੀ, ਮੁੱਲ ਦਾ ਆਪਾਂ ਕੋਈ ਨਹੀਂ ਕਰਨਾ, ਲੈਣ ਦੇਣ 75,000।
ਮੁੱਲ ਕੀ ਰਹੂ? ਠੀਕ ਹੈ, ਮੁੱਲ ਬਾਈ ਕਹਿੰਦੇ ਬਾਈ ਬਾਹਲਾ ਨਹੀਂ ਕਰਦੇ ਤੇ ਲੈਣ ਦੇਣ ਮੁੱਲ ਇਹਦਾ 75,000 ਰੁਪਇਆ। ਬਾਕੀ ਆਏ ਗਏ ਦਾ ਥੋੜਾ ਘਣਾ ਮਾਣ ਤਾਣ ਹੋ ਜਾਊਗਾ।
ਹੋ ਜਾਊਗਾ।
ਠੀਕ ਆ, ਆਏ ਗਏ ਦਾ ਬਾਈ ਕਹਿੰਦੇ ਮਾਣ ਤਾਣ ਬਾਈ ਜ਼ਰੂਰ ਹੋ ਜਾਊਗਾ। ਬਾਕੀ ਸਾਰੀਆਂ ਬਲ ਢਿੱਲਾਂ ਕੱਢਦੀ ਹੋਊਗੀ ਬਾਈ, ਹਨਾ?
ਹਾਂਜੀ ਹਾਂਜੀ, ਵਧੀਆ।
ਠੀਕ ਆ ਬਾਈ, ਲੈ ਥਣ ਥੁਣ ਚੈੱਕ ਕਰ ਸਕਦੇ ਹੋ ਬਾਈ। ਪ੍ਰਿੰਟ ਜੇ ਗੱਲ ਕਰੀਏ ਫੁੱਲ ਚੰਗਾ, ਸਨੱਖਪਣਾ ਨਾ ਵੈੜ ਚ ਬਹੁਤ ਆ ਬਾਈ। ਤੇ ਅੱਗੇ ਬਾਈ ਜੀ ਇਧਰੋਂ 2 ਨੰਬਰ ਤੇ ਤੋਕੜ ਆ ਗਈ ਜੀ।
ਹਾਂ, ਤੋਕੜ ਆ।
ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਣ ਸੂਈ ਵੀ ਹੈ।
ਪਲੂਣ।
ਹਾਂ।
ਤੇ ਕਿੰਨੇ ਟਾਈਮ ਦੀ ਸੂਈ ਵੀ ਹੈ ਜੀ?
ਇਹਨੂੰ ਹੋ ਗਏ 5 ਮਹੀਨੇ।
ਠੀਕ ਹੈ ਜੀ। ਤੇ ਕਿੰਨਾ ਹੁਣ ਇਹਦੇ ਥੱਲੇ ਦੁੱਧ?
ਇਸ ਟਾਈਮ 10 ਕਿਲੋ ਦੁੱਧ।
ਭਾਵੇਂ ਕੋਈ ਦੋ ਟਾਈਮ ਤਸੱਲੀ ਕਰ।
ਹਾਂ, ਦੋ ਟਾਈਮ ਚੁੱਕ ਲੈ।
ਠੀਕ ਹੈ। ਬਾਈ ਕਹਿੰਦੇ ਵੀ ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਤਸੱਲੀ ਕਰ ਸਕਦੇ ਹੋ। ਬਾਕੀ ਜੇ ਜਾਤ ਕੁਆਲਿਟੀ ਦੀ ਗੱਲ ਕਰੀਏ ਬਾਈ, ਬਰੀਡ ਚੈੱਕ ਕਰ ਸਕਦੇ ਹੋ।
ਟੀਕਾ ਇਹਦਾ ਭਰਾ।
ਠੀਕ ਹੈ, ਇਹਦੇ ਲੱਗਿਆ ਬਾਈ।
ਹਾਂ।
ਠੀਕ ਆ, ਉਹ ਵੀ ਚੰਗਾ ਹੀ ਭਰਾਇਆ ਹੋਇਆ ਇਹਦੇ।
ਹਾਂ, ਪੂਰਾ ਵਧੀਆ।
ਠੀਕ ਆ, ਬਾਈ ਕਹਿੰਦੇ ਸੀਮਨ ਇਹਦੇ ਵੀ ਬਾਈ ਚੰਗਾ ਹੀ ਭਰਾਇਆ ਵਾ। ਤੇ ਚਵਾਈ ਹੋਈ ਹੋਊਗੀ ਹੈ ਨਾ?
ਹਾਂਜੀ ਹਾਂਜੀ।
ਠੀਕ ਆ, ਚਵਾਈ ਬਾਈ ਕਹਿੰਦੇ ਹੋਈ ਵੀ ਆ ਬਾਈ ਸਵੇਰ ਦੀ। ਤੇ ਥਣ ਲੇਵਾ ਚੈੱਕ ਕਰ ਸਕਦੇ ਹੋ, ਵੈਸੇ ਬਹੁਤ ਚੰਗਾ ਗਾ। ਸ਼ਾਮ ਤੱਕ ਕਿਵੇਂ ਤਿਆਰ ਕਰਦੀ ਹੈ ਬਾਈ ਅਡਰ?
ਪੂਰਾ ਵਧੀਆ ਜੀ।
ਠੀਕ ਆ, ਸ਼ਾਮ ਤੱਕ ਬਾਈ ਕਹਿੰਦੇ ਅਡਰ ਪੂਰਾ ਸੋਹਣਾ ਬਾਈ ਤਿਆਰ ਕਰਦੀ ਆ। ਬਾਕੀ ਥਣ ਆ ਗਿਆ ਗੁਲਾਬੀ, ਬਹੁਤ ਸੋਹਣਾ ਥਣ ਆ, ਪੂਰੀ ਵਿੱਥੀ ਦੇ ਜਿਹਨੂੰ ਆਪਾਂ ਕਹਦੇ ਥਣ ਆ ਗਿਆ। ਬਾਕੀ ਪ੍ਰਿੰਟ ਬਹੁਤ ਚੰਗਾ ਆ ਗਿਆ ਵੈੜ ਦਾ, ਸੁਨੱਖਪਣਾ ਦੇਖ ਸਕਦੇ ਹੋ ਬਾਈ ਵੈੜ ਦਾ ਫੁੱਲ ਚੰਗਾ। ਪਲੂਣ ਸੂਈ ਵੀ ਆ, ਦੂਜੇ ਸੂਏ ਨੂੰ ਬਾਈ ਕਹਿੰਦੇ ਆਪਣਾ ਸੀਮਨ ਲਗਵਾਇਆ। ਬਾਈ ਖਾਲੀ ਵਾਲਾ ਮੁੱਲ ਹੀ ਹੋਊਗਾ ਫਿਰ?
ਹਾਂਜੀ।
ਠੀਕ ਆ, ਖੋਲਿਓ ਬਾਈ ਇਹਨੂੰ ਮਾੜਾ ਤੋਰ ਦੋ ਖੋਲ ਕੇ। ਢਾਂਚਾ ਬਾਈ ਇਹਦਾ ਵੀ ਬਹੁਤ ਚੰਗਾ ਗਾ। ਸਾਊ ਸੀਲ ਕਿਵੇਂ ਚਵਾਈ ਚਵੂਈ ਕਿਵੇਂ?
ਪੂਰੀ ਵਧੀਆ ਸੀ ਬਾਈ, ਚੋ ਕੇ ਦੋ ਡੰਗ ਚੋ ਕੇ ਲਿਜਾ ਸਕਦੇ।
ਠੀਕ ਆ, ਬਾਈ ਕਹਿੰਦੇ ਪੂਰੀ ਚੰਗੀ ਚਵਾਈ ਆ, ਦੋ ਟਾਈਮ ਭਾਵੇਂ ਤਿੰਨ ਟਾਈਮ ਆਪਦੀ ਬਾਈ ਚੋ ਕੇ ਲਿਜਾ ਸਕਦਾ। ਤੇ ਜੇ ਗੱਲ ਕਰੀਏ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੇ ਇਹ ਪਸ਼ੂਆਂ ਚ ਨਾ ਸੇਲ ਕਰ ਰਹੇ ਹੈਗੇ। ਤੇ ਇਹਦਾ ਬਾਈ ਮੁੱਲ ਫਿਰ ਕੀ ਰਹੂਗਾ?
ਇਹਦਾ ਵੀ ਬਸ ਲੈਣ ਦੇਣੀ, ਮੁੱਲ ਕੋਈ ਨਹੀਂ, 40,000।
ਠੀਕ ਆ, ਬਾਈ ਕਹਿੰਦੇ ਲੈਣ ਦੇਣੀ ਇਹਦਾ ਮੁੱਲ ਆ ਬਾਈ, ਕੋਈ ਮੁੱਲ ਨਹੀਂ ਕਰਨਾ ਬਾਹਲਾ, 40,000 ਰੁਪਏ ਦੀ ਬਾਈ ਆਪਾਂ ਅੱਜ ਇਹ ਦੇ ਦੇਣੀ। ਤੇ ਬਾਕੀ ਜੇ ਸੀਮਨ ਡਿਟੇਲਾਂ ਦੀ ਗੱਲ ਕਰੀਏ ਤਾਂ ਬਾਈ ਕਹਿੰਦੇ ਵੀ ਬਾਈ ਚੰਗਾ ਭਰਾਇਆ ਵਾਗਾ, ਤੇ ਤੁਸੀਂ ਜਦੋਂ ਆਓਗੇ ਬਾਈਆਂ ਕੋਲੇ ਤਾਂ ਉਹ ਡਿਟੇਲ ਸਾਰੀ ਤੁਹਾਨੂੰ ਮਿਲ ਜੂਗੀ ਕਿ ਨਹੀਂ ਜੀ?
ਹਾਂਜੀ ਹਾਂਜੀ, ਉਹ ਵੱਛੀ ਨਾਲ ਦੇ ਟੀਕੇ ਸਾਰੇ।
ਠੀਕ ਹੈ ਜੀ, ਉਹ ਬੱਚਾ ਉਧਰ ਖੜਾ, ਉਹਦੇ ਨਾਲ ਦੇ ਬਾਈ ਕਹਿੰਦਾ ਸਾਰੇ ਵਧੀਆ ਮਤਲਬ ਕਿ ਸੀਮਨ ਲੱਗੇ ਹੋਏ ਹੈਗੇ। ਲੈ ਬਾਈ ਕੁਆਲਿਟੀ ਵਗੈਰਾ ਜੇ ਗੱਲ ਕਰੀਏ ਨਾ ਵੈੜ ਦੀ, ਫੁੱਲ ਚੰਗੀ ਆ, ਬੋਦੀ ਬਾਦੀ ਬਹੁਤ ਕਮਾਲ ਦੀ ਹੈਗੀ। ਹਵਾਨਾ ਬਾਈ ਕਹਿੰਦੇ ਸੋਹਣਾ ਤਿਆਰ ਕਰਦੀ ਆ, ਪਰ ਸ਼ਾਮ ਨੂੰ ਤਿਆਰ ਕਰੂਗੀ। ਮੋੜ ਲੈ ਬਾਈ, ਮੋੜ ਲੈ ਜੀ, ਕੋਈ ਗੱਲ।
ਲੈ।
ਤੇ ਮੁੱਲ ਵੀ ਉਸ ਹਿਸਾਬ ਨਹੀਂ ਕੀਤਾ ਬਾਈ ਨੇ ਬਾਈ ਇਹਦਾ 40,000 ਰੁਪਏ ਬਾਈ ਕਹਿੰਦੇ ਮੁੱਲ ਆ। ਬਾਕੀ ਆਏ ਗਏ ਦਾ ਮਾਣ ਤਾਣ ਮੌਕੇ ਤੇ ਜ਼ਰੂਰ ਹੋ ਜਾਊਗਾ।
ਵੱਛੀ ਆ ਦੂਜੇ ਸੂਏ, ਬਹੁਤ ਤਗੜੀ ਵੱਛੀ ਬਣਨੀ ਆ।
ਠੀਕ ਹੈ ਜੀ, ਕਿਉਂਕਿ ਆਏਂ ਆ ਪਹਿਲੇ ਸੂਏ ਦਾ ਪਸ਼ੂ ਥੋੜਾ ਜਿਹਾ ਬਰੀਕੀ 'ਚ ਰਹਿੰਦਾ, ਦੂਜੇ ਸੂਏ ਨੂੰ ਖੁੱਲਦਾ ਹਨਾ।
ਦੂਜੇ ਸੂਏ ਨੂੰ ਬਣਦਾ ਵਧੀਆ।
ਸਹੀ ਗੱਲ ਆ। ਤੇ ਜੇ ਕਿਸੇ ਵੀ ਵੀਰ ਨੂੰ ਬਾਈ ਦੋਵਾਂ ਨਗਾਂ ਚੋਂ ਨਾ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।